ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਪਣੇ ਪਾਠ ਦਾ ਭੋਗ ਸੀਗਾ, ਸਾਰਿਆਂ ਨੂੰ ਪਤਾ ਹੀ ਹੈ ਭੈਣ ਭਰਾਵਾਂ ਨੂੰ, ਤੇ ਆਪਣੇ ਦੂਸਰੇ ਚੈਨਲ ਤੇ ਆਪਾਂ ਨੇ ਲਾਈਵ ਲਗਾਇਆ ਸੀਗਾ, ਤਾਂਹੀਓ ਹੁਣ ਮੈਂ ਦੋ ਤਿੰਨ ਦਿਨ ਹੋ ਗਏ ਮੈਥੋਂ ਵੀਡੀਓ ਕੋਈ ਅਪਲੋਡ ਨਹੀਂ ਹੋ ਪਾਈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਮੈਸੇਜ ਵੀ ਹੈ ਨਾ ਸਾਰਿਆਂ ਦੇ ਲੇਟ ਰਿਪਲਾਈ ਕੀਤਾ, ਮੈਂ ਸਾਰਿਆਂ ਤੋਂ ਮਾਫੀ ਚਾਹੁੰਦੀ ਹਾਂ। ਤੇ ਇਹ ਦੇਖੋ, ਆਪਾਂ ਗੁਰੂ ਸਾਹਿਬ ਆਏ ਸੀ, ਉਹਨਾਂ ਦੇ ਵਾਸਤੇ ਆਪਾਂ ਨੇ ਨਾ ਸ਼ਾਮ ਨੂੰ ਜਿਹੜੀ ਸਬਜ਼ੀ ਬਣਾਈ ਸੀ, ਉੱਥੋਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀ ਇੱਕ ਦਿਨ ਪਹਿਲਾਂ ਭੋਗ ਤੋਂ ਪਹਿਲਾਂ ਨਾ ਸਾਰਿਆਂ ਤੇ। ਇਹ ਭੈਣ ਲੋਅ ਬਣਾ ਰਹੀ ਹੈਗੀ। ਜਿੰਨੀਆਂ ਵੀ ਹੈ ਨਾ ਮੇਰੇ ਨੇ ਨਾਲ ਭੈਣਾਂ ਕੰਮ ਕਰਦੀਆਂ ਨੇਗੀਆਂ ਸਾਡੇ, ਜਿਵੇਂ ਕੋਈ ਗੋਹਾ ਕੂੜਾ ਕਰਦੀ ਹੈ ਜਾਂ ਭੈਣ ਵੈਸੇ ਆਪਣੇ ਲਾਗੀ ਹੁੰਦੇ ਨੇ ਸਾਰੇ ਹੈ ਨਾ, ਉਹ ਸਾਰੀਆਂ ਫਿਰ ਆ ਕੇ ਮੇਰੇ ਨਾਲ ਕੰਮ ਕਰਵਾਉਂਦੀਆਂ ਨੇਗੀਆਂ, ਸਾਰੇ ਬਹੁਤ ਪਿਆਰ ਕਰਦੀਆਂ ਨੇ। ਤੇ ਫਿਰ ਮੈਂ ਰੱਖਿਆ ਸੂਜੀ ਦਾ ਹਲਵਾ, ਕਿਉਂਕਿ ਸੂਜੀ ਦਾ ਹਲਵਾ ਮੇਰਾ ਸਾਰੇ ਭੈਣ ਭਰਾਵਾਂ ਨੂੰ ਬਹੁਤ ਪਸੰਦ ਹੈ। ਜਿੰਨੀਆਂ ਵੀ ਭੈਣਾਂ ਆਉਂਦੀਆਂ ਨੇ ਨਾ, ਜਦੋਂ ਰੋਟੀ ਸ਼ਾਮ ਨੂੰ ਲੈ ਕੇ ਜਾਣੀ ਹੁੰਦੀ ਹੈ, ਤੇ ਉਹ ਫਿਰ ਕਹਿੰਦੇ ਨੇ ਵੀ ਦੀਦੀ ਹੈ ਨਾ, ਸਾਨੂੰ ਨਾ ਸੂਜੀ ਦਾ ਹਲਵਾ ਤੁਸੀਂ ਜ਼ਰੂਰ ਬਣਾਇਓ, ਕਿਉਂਕਿ ਸੂਜੀ ਦਾ ਹਲਵਾ ਸਾਡਾ ਤੁਹਾਡਾ ਸਾਨੂੰ ਨਾ ਬਹੁਤ ਪਸੰਦ ਹੈਗਾ। ਫਿਰ ਆਪਣੇ ਸੂਜੀ ਦਾ ਹਲਵਾ ਬਣਾਇਆ ਤੇ ਉਧਰ ਲੋਅ ਬਣਾ ਰਹੀ ਸੀ ਤੇ ਸਬਜ਼ੀ ਆਪਾਂ ਨੇ ਰੱਖ ਦਿੱਤੀ ਸੀ। ਤੇ ਉਸ ਤੋਂ ਬਾਅਦ ਫਿਰ ਮਾਸੀ ਜੀ ਹੋਰੀਂ ਆਏ ਸੀਗੇ, ਦੀਦੀ ਹੋਰੀਂ ਸੀਗੀਆਂ, ਇਹ ਰੋਟੀ ਬਣਾਉਣ ਲੱਗ ਗਈਆਂ ਤੇ ਆਪਾਂ ਨੇ ਰੋਟੀ ਬਣਾ ਲਈ। ਤੇ ਆਪਾਂ ਸਾਰੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਹਲਵਾਈ ਆਪਣੇ ਘਰੇ ਆਇਆ ਸੀਗਾ ਹਨਾ। ਤੇ ਵਾਹਿਗੁਰੂ ਜੀ ਸਾਰਿਆਂ ਦੇ ਘਰੇ ਇਹ ਖੁਸ਼ੀਆਂ ਲੈ ਕੇ ਆਉਣ ਸਾਲ ਦੇ ਵਿੱਚ ਹਨਾ। ਤਾਂਹੀਓ ਮੈਂ ਕਹਿੰਦੀ ਹੁੰਦੀ ਵੀ ਇੱਕ ਨਾਲ ਤਾਂ ਦਸਵੰਧ ਨਿਕਲ ਜਾਂਦੇ, ਨਾਲੇ ਸੰਗਤਾਂ ਦੀ ਸੇਵਾ ਹੋ ਜਾਂਦੀ ਹੈ ਨਾ। ਵੈਸੇ ਵੀ ਆਪਾਂ ਬਿਮਾਰੀਆਂ ਤੇ ਬਹੁਤ ਪੈਸਾ ਲਗਾ ਦਿੰਦੇ ਹਾਂ। ਤੇ ਇਹ ਹਲਵਾਈ ਨੇਗੇ ਆਪਣੇ, ਜਿਹੜੇ ਜਲੇਬੀਆਂ ਬਣਾ ਰਹੇ ਨੇਗੇ ਸਵੇਰੇ ਸਵੇਰੇ ਗਰਮ ਗਰਮ ਸੰਗਤਾਂ ਦੀ ਸੇਵਾ ਵਾਸਤੇ। ਤੇ ਇੱਕ ਸਾਡੇ ਨਾਲ ਅੱਜ ਸਵੇਰੇ ਸਵੇਰੇ ਨਾ ਬਹੁਤ ਮਾੜੀ ਘਟਨਾ ਵੀ ਹੋਈ। ਜਿਹੜਾ ਇਹ ਹਲਵਾਈ ਹੈਗਾ, ਇਹ ਜਦੋਂ ਆ ਰਹੇ ਸੀ ਵਿਚਾਰੇ ਸਵੇਰੇ, ਅੱਗੇ ਤਾਂ ਇਹ ਸ਼ਾਮ ਨੂੰ ਆ ਜਾਂਦੇ ਹੁੰਦੇ ਨੇ। ਤੇ ਇਹ ਮਟਰ ਪਨੀਰ ਦੀ ਆਪਾਂ ਨੇ ਹੈ ਨਾ ਸਬਜ਼ੀ ਬਣਾਈ ਸੀ। ਬਹੁਤ ਵਧੀਆ ਹਲਵਾਈ ਨੇਗੇ ਇਹ। ਕਿਸੇ ਵੀ ਚੀਜ਼ ਦੀ ਨਾ ਕੋਈ ਵੀ ਇੱਦਾਂ ਨਹੀਂ ਹੈਗਾ ਵੀ ਹਾਂ ਜ਼ਿਆਦਾ ਮਸਾਲੇ ਵਗੈਰਾ ਪਾ ਕੇ ਉਹ ਕਰਨਗੇ, ਤੇ ਘੱਟ ਤੋਂ ਘੱਟ ਜਿੰਨੀ ਚੀਜ਼ ਹੋਵੇ ਨਾ, ਉਹਦੇ ਵਿੱਚ ਵਧੀਆ ਤੋਂ ਵਧੀਆ ਚੀਜ਼ ਤਿਆਰ ਕਰਨ ਦੀ ਹੈ ਨਾ ਕੋਸ਼ਿਸ਼ ਕਰਦੇ ਹੁੰਦੇ ਨੇ। ਸਵੇਰੇ ਵਿਚਾਰਿਆਂ ਦੇ ਆਉਂਦਿਆਂ ਦੇ ਨਾ ਇਹਨਾਂ ਦਾ ਐਕਸੀਡੈਂਟ ਹੋ ਗਿਆ। ਇੱਕ ਬੁੜਾ ਸੀਗਾ, ਸਾਈਕਲ ਤੇ ਜਾ ਰਿਹਾ ਸੀ, ਉਹ ਕੁੱਤਿਆਂ ਤੋਂ ਡਰ ਕੇ ਇਹਨਾਂ ਦੇ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਇਹਨਾਂ ਦੇ ਬੇਟੇ ਦੀ ਨੱਕ ਦੀ ਹੱਡੀ ਟੁੱਟ ਗਈ, ਮੱਥੇ ਦਾ ਵੀ ਹੈ ਨਾ ਟੁੱਟ ਗਈ। ਤੇ ਇਹ ਸਾਰੇ ਵੀਰ ਹੈ ਨਾ ਆਪਣੇ ਕੰਮ ਕਰਨ ਆਏ ਹੋਏ ਨੇ, ਸਾਰਿਆਂ ਦੀ ਆਪਾਂ ਨੇ ਉਹ ਕਰੀ ਸੀਗੀ। ਤੇ ਸਾਰੇ ਇਸ ਆਪਣੇ ਸੇਵਾ ਕਰਨ ਮਤਲਬ ਕਿ ਜਿਹੜੇ ਹੈ ਨਾ ਆਂਢ ਗੁਆਂਢ ਦੇ ਮੁੰਡੇ ਹੁੰਦੇ ਆ, ਉਹ ਸਾਰੇ ਸੇਵਾ ਕਰਨ ਆਉਂਦੇ ਹੈਗੇ। ਤੇ ਇੱਧਰ ਹਲਵਾਈ ਵੀਰ ਜੀ ਹੈ ਨਾ ਉਹ ਕਰ ਰਹੇ ਸੀ, ਪਰ ਫਿਰ ਵੀ ਦੇਖੋ ਇੱਕ ਆਪਣੀ ਸੇਵਾ ਭਾਵਨਾ, ਇੱਕ ਕੰਮ ਦੇ ਪ੍ਰਤੀ ਹੈ ਨਾ, ਜਿਹੜਾ ਆਪਣਾ ਕਹਿੰਦੇ ਹੁੰਦਾ ਵੀ ਹਾਂ ਜੇ ਕੋਈ ਕੰਮ ਕਰ ਰਿਹਾ ਹੈਗਾ ਤਾਂ ਦੇਖੋ ਅਬ ਇਹਦਾ ਬੇਟਾ ਹੈ ਨਾ ਚੰਡੀਗੜ੍ਹ ਵਿਚਾਰਾ ਦਾ ਐਡਮਿਟ ਕਰਨਾ ਪੈ ਗਿਆ। ਇਹ ਮੇਰਾ ਭਤੀਜਾ ਹੈਗਾ ਤੇ ਗੁੜੀਆ ਤੁਸੀਂ ਮੇਰੀ ਜਾਣਦੇ ਹੀ ਹੋ ਸਾਰੇ ਹੈ ਨਾ, ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਹੈ ਨਾ ਦਿਖਾਇਆ ਇਹਨਾਂ ਨੂੰ। ਤੇ ਇਹ ਨਾ ਐਡਮਿਟ ਕਰਤਾ ਚੰਡੀਗੜ੍ਹ, ਫਿਰ ਵੀ ਵਿਚਾਰਾ ਦੇਖੋ ਇਹ ਵਾਪਸ ਨਾ ਆਪਦੇ ਕੰਮ ਤੇ ਆਇਆ ਵੀ ਨਹੀਂ ਮੈਂ ਨਾ ਕੰਮ ਕਰਨਾ ਜਾ ਕੇ। ਤੇ ਇੱਧਰ ਭੈਣਾਂ ਸਾਰੀਆਂ ਇਹ ਮੇਰੀਆਂ ਗੁਆਂਢਣਾਂ ਨੇਗੀਆਂ। ਮੈਂ ਬਹੁਤ ਘੱਟ ਜਾਂਦੀ ਹਾਂ ਹੈ ਨਾ ਇਸ ਤਰੀਕੇ ਨਾਲ ਪ੍ਰਸ਼ਾਦੇ ਬਣਾਉਣ। ਵੈਸੇ ਤਾਂ ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਹੈ ਨਾ ਕਿਰਾਏ 'ਤੇ ਲੈ ਕੇ ਆਉਂਦੇ ਨੇ ਸਾਰੇ ਰੋਟੀ ਪਾਣੀ ਬਣਾਉਣ ਵਾਲੇ, ਪਰ ਮੇਰੀਆਂ ਜਿਹੜੀਆਂ ਗੁਆਂਢਣਾਂ ਨੇ ਨਾ, ਇਹਨਾਂ ਨੂੰ ਬੜਾ ਸ਼ੌਂਕ ਹੁੰਦਾ ਹੈ ਨਾ ਸਾਡੇ ਘਰ ਜਦੋਂ ਪਾਠ ਹੁੰਦਾ, ਤੇ ਇਹ ਕਹਿ ਦਿੰਦੀਆਂ ਨੇ ਵੀ ਹੈ ਨਾ ਦੀਦੀ ਅਸੀਂ ਸਾਰੀਆਂ ਨਾ ਪ੍ਰਸ਼ਾਦੇ ਬਣਾਵਾਂਗੇ, ਕਿਉਂਕਿ ਚਲੋ ਨਾਲ ਤਾਂ ਸੇਵਾ ਹੁੰਦੀ ਹੈ ਨਾ, ਨਾਲ ਇੱਕ ਦੂਜੇ ਨਾਲ ਪਿਆਰ ਬਣਿਆ ਰਹਿੰਦਾ। ਵੈਸੇ ਸਾਡੇ ਪਿੰਡ ਵੱਲ ਹੈ ਨਾ ਰਿਵਾਜ਼ ਨਹੀਂ ਹੈਗਾ ਵੀ ਇੱਕ ਦੂਜੇ ਦੇ ਘਰੇ ਬਿਲਕੁਲ ਨਹੀਂ ਜਾਂਦੀਆਂ ਹੈਗੇ।
ਅਤੇ ਬਸ ਜਦੋਂ ਆਪਣੇ ਘਰੇ ਪਾਠ ਹੁੰਦਾ ਨਾ, ਤਾਂ ਸਾਰੀਆਂ ਭੈਣਾਂ ਨਾ ਆਉਂਦੀਆਂ ਨੇਗੀਆਂ। ਇੱਕ ਨਾ ਲਾ ਲਓ ਵੀ ਪੈਸੇ ਦੀ ਚਾਹੇ ਹੈ ਨਾ ਉਨੀ ਉਹ ਨਾ ਹੋਵੇ, ਪਰ ਇੱਜ਼ਤ ਹੋਣੀ ਚਾਹੀਦੀ ਹੈ, ਹੈ ਨਾ, ਉਹੀ ਚੀਜ਼ ਹੈਗੀ। ਨਵੀਆਂ ਬਹੂਆਂ ਵੀ, ਕੁੜੀਆਂ ਵੀ, ਹੈ ਨਾ, ਸਾਰੀਆਂ ਆਪਣੇ ਘਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਆਉਂਦੇ ਹੈਗੇ। ਅਤੇ ਫਿਰ ਉੱਧਰੋਂ ਦਾਲ ਸਬਜ਼ੀ ਬਣਾ ਕੇ ਵੀਰਾਂ ਨੇ ਇੱਧਰ ਆਪਣੇ ਜਿੱਥੇ ਆਪਾਂ ਚੁੱਲ੍ਹਾ ਹੈ ਨਾ, ਉੱਥੇ ਰੱਖ ਦਿੱਤਾ, ਕਿਉਂਕਿ ਫਿਰ ਵਰਤਾਉਣਗੇ। ਇੱਧਰ ਗੁੜੀਆ ਅਤੇ ਮੇਰਾ ਭਤੀਜਾ ਦੋਨੇ ਮੈਟ ਵਿਛਾ ਰਹੇ ਸੀ ਸੰਗਤਾਂ ਵਾਸਤੇ ਜਿੱਥੇ ਪ੍ਰਸ਼ਾਦਾ ਛਕਾਉਣਾ। ਅਤੇ ਇਹ ਆਪਣੇ ਵੱਡੇ ਬੇਬੇ ਜੀ ਨੇ, ਤੁਸੀਂ ਪਹਿਲਾਂ ਮੈਂ ਤੁਹਾਨੂੰ ਦਿਖਾਏ ਨੇ, ਮੇਰੇ ਹਸਬੈਂਡ ਦੇ ਨਾਨੀ ਜੀ ਨੇ। ਇਹ ਵੈਸੇ ਚੱਲ ਫਿਰ ਘੱਟ ਸਕਦੇ ਨੇ ਵਿਚਾਰੇ। ਅਤੇ ਇੱਧਰ ਅਸੀਂ ਤਿਆਰੀਆਂ ਕਰ ਰਹੇ ਸੀ ਅਤੇ ਮੈਂ ਬੂੰਦੀ ਬਣਾ ਰਹੀ ਸੀਗੀ ਸੰਗਤਾਂ ਵਾਸਤੇ। ਬੂੰਦੀ ਮੈਂ ਹਲਵਾਈ ਤੋਂ ਨਹੀਂ ਕਦੇ ਵੀ ਬਣਵਾਈ ਹੈਗੀ, ਮੈਂ ਖੁਦ ਹੀ ਬਣਾਉਂਦੀ ਹੁੰਦੀ ਹਾਂ, ਕਿਉਂਕਿ ਉਹ ਹਲਵਾਈ ਨਾ ਥੋੜ੍ਹਾ ਜਿਹਾ ਖੱਟੀ ਜਿਹੀ ਕਰ ਦਿੰਦੇ ਹੁੰਦੇ ਨੇ। ਜਮਾਉਂਦੀ ਵੀ ਮੈਂ ਸ਼ਾਮ ਨੂੰ ਆਪ ਹੀ ਹਾਂ ਅਤੇ ਸਵੇਰੇ ਬਣਾਉਣੀ ਵੀ ਆਪ ਹੀ ਹਾਂ। ਅਤੇ ਦੂਸਰੇ ਦਿਨ ਸਵੇਰੇ ਫਿਰ ਸਾਰੇ ਥੱਕੇ ਹਾਰੇ ਸੀ, ਸ਼ਾਮ ਨੂੰ ਨਾ ਮੱਕੀ ਦੀ ਰੋਟੀ ਅਤੇ ਚਟਨੀ ਬਣਾ ਕੇ ਖਾਈ ਅਸੀਂ। ਦੀਦੀ ਨੂੰ ਮੈਂ ਇੱਥੇ ਹੀ ਰੱਖ ਲਵਾਂ, ਦੀਦੀ ਵੀ ਸਾਡੇ ਕੋਲ ਹੀ ਰਹੀਂ ਤੁਸੀਂ, ਸ਼ਾਮ ਨੂੰ ਨਾ ਰੋਟੀ ਬਣਾਈ। ਅਤੇ ਸਵੇਰੇ ਫਿਰ ਪਾਪਾ ਨੇ ਵੀ ਜਾਣਾ ਸੀ, ਸਾਰਿਆਂ ਨੇ ਕੰਮ ਲੱਗਣਾ ਸੀਗਾ। ਸਾਡੇ ਅੱਜ ਭੋਗ ਵੀ ਸੀ, ਮੇਰੇ ਤਾ ਹਸਬੈਂਡ ਜੀ ਦੇ ਤਾਇਆ ਜੀ ਦੀ ਡੈਥ ਹੋ ਗਈ ਸੀ। ਅਤੇ ਸਵੇਰੇ ਸਵੇਰੇ ਆਪਾਂ ਪਨੀਰ ਪਿਆ ਸੀ ਥੋੜ੍ਹਾ ਜਿਹਾ, ਉਹਦੇ ਪਨੀਰ ਦੇ ਪਕੌੜੇ ਅਤੇ ਚਾਹ ਬਣਾ ਲਈ। ਖਾ ਕੇ ਪਾਪਾ ਜੀ ਵੀ ਚਲੇ ਗਏ, ਉਹਨਾਂ ਨੂੰ ਕੰਮ ਸੀਗਾ ਅੱਜ ਥੋੜ੍ਹਾ ਜਿਹਾ, ਮੇਰੀ ਨਨਾਣ ਦਾ ਮੈਰਿਜ ਹੈਗੀ, ਉਹਦੇ ਰਿਕੋਰਡਿੰਗ ਥੋੜ੍ਹਾ ਜਿਹਾ ਨਾ ਕੰਮ ਸੀਗਾ, ਉੱਧਰ ਚਲੇ ਗਏ। ਅਤੇ ਅਸੀਂ ਸਾਰੇ ਪਕੌੜੇ ਖਾ ਕੇ ਫਿਰ ਘਰ ਦੀ ਚੱਕ ਲੱਗੇ ਸਫਾਈ ਕਰਨ। ਅਤੇ ਇੱਕ ਦੀਦੀ ਨੂੰ ਹੋਰ ਨੂੰ ਬੁਲਾਇਆ ਸੀਗਾ, ਮਹਾਂ ਵੀ ਦੀਦੀ ਜਿਹੜੇ ਕੰਮ ਕਰਾਉਂਦੇ ਨੇ ਮੇਰੇ ਨਾਲ, ਵੀ ਦੀਦੀ ਤੁਸੀਂ ਆ ਜਿਓ ਨਾ, ਵੀ ਕਿਉਂਕਿ ਕੱਪੜੇ ਲੀੜੇ ਬਹੁਤ ਪਏ ਸੀਗੇ, ਝਾੜੂ ਪੋਚਾ ਸਵਾਹ ਵਗੈਰਾ ਨਾ ਚੁੱਲ੍ਹਿਆਂ ਦੀ ਜਿਹੜੀ ਹੋਈ ਸੀ। ਕਈ ਵਾਰੀ ਤਾਂ ਨਾ ਸਵੇਰੇ ਸਵੇਰੇ ਅੱਜ ਐਂ ਲੱਗੇ ਵੀ ਕੋਈ ਨਾ ਉਠਾਵੇ, ਬਸ ਵੀ ਪਏ ਰਹਿ, ਥੱਕ ਜਾਈਦਾ ਨਾ ਇੱਕ ਇਕੱਲੇ ਜਣੇ, ਤੁਹਾਨੂੰ ਪਤਾ ਹੀ ਹੈਗਾ ਵੀ ਕੋਈ ਨਨਾਣ ਹੋਵੇ ਹੈ ਨਾ, ਕੋਈ ਦਰਾਣੀ ਜਠਾਣੀ ਹੋਵੇ ਹੋ ਜਾਂਦਾ। ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ।